ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਇੱਧਰ ਅਸੀਂ ਧਰਤੀ, ਮੈਂ ਹੁਣ ਇੱਧਰ ਨਵੀਂ ਜਿਹੜੀ ਮੱਝ, ਨਾ ਨਵੀਂ ਮੱਝ ਜਿਹੜੀ ਮੱਝ ਪੁਰਾਣੀ ਆ ਵੀ ਜਿਹੜੀ ਸੂਈ ਆ ਨਾ, ਤਾਜੀ ਸੂਈ ਆ, ਉਹਦੀ ਹੁਣ ਬੌਲੀ ਬਣਾਉਣੀ ਅੱਜ, ਕਿਉਂਕਿ 2 ਦਿਨ ਤਾਂ ਬਣਾਈ ਨਹੀਂ ਹੈਗੀ, ਕਿਉਂਕਿ ਉਹਦਾ ਦੁੱਧ ਖਰਾਬ ਹੁੰਦਾ, 2 ਦਿਨ ਫਿਰ ਨਹੀਂ ਬਣਾਉਂਦੇ ਨਹੀਂ ਹੁੰਦੇ, ਹਾਂ ਗੰਦਾ ਜਿਹਾ ਜ਼ਿਆਦਾ ਹੁੰਦਾ।
ਤਾਜੀ ਸੂਈ ਆ, ਪੀਲਾ ਜ਼ਿਆਦਾ ਹੁੰਦਾ।
ਇਸ ਕਰਕੇ ਫਿਰ ਅੱਜ ਹੁਣ ਇਹਦੇ 'ਚ ਸ਼ੱਕਰ ਪਾ ਕੇ ਹੁਣ ਮੈਂ ਇਹਦੀ ਬੌਲੀ ਬਣਾਉਣ ਲੱਗੀ ਆ। ਪਹਿਲਾਂ ਇਹਦਾ ਟੇਕਣਾ ਮੱਥਾ, ਫਿਰ ਉਹਦੇ ਬਾਅਦ ਖਾ ਸਕਦੇ। ਜਿਵੇਂ ਕਿ ਜਿਨ੍ਹਾਂ ਨੂੰ ਪੁਰਾਣੇ ਸਬਸਕ੍ਰਾਈਬਰ ਆ ਉਹਨਾਂ ਨੂੰ ਪਤਾ ਹੀ ਹੈ ਵੀ ਮੇਰੀ ਬੋਲੀ ਫੇਵਰਟ ਆ, ਪਰ ਜ਼ਿਆਦਾ ਖਾ ਨਹੀਂ ਸਕਦੇ ਆਪਾਂ, ਕਿਉਂਕਿ ਹੁੰਦਾ ਤਾਂ ਇਹ ਦੁੱਧ ਆ, ਫਿਰ ਉਹ ਵੀ ਇੱਕ ਪਨੀਰ ਦੀ ਤਰ੍ਹਾਂ ਫਟਦਾ ਹੈ ਹਨਾ, ਵੀ ਦੁੱਧ ਹੁੰਦਾ ਹੈ, ਫਿਰ ਉਹ ਮੋਟਾਪਾ ਸਹੀ ਨਹੀਂ ਹੁੰਦਾ, ਮਤਲਬ ਉਹ ਖਾਣਾ ਜਿਹੜਾ ਹਨਾ ਫਟਿਆ ਹੋਇਆ ਦੁੱਧ ਆ, ਗਰਮ ਵੀ ਹੁੰਦਾ ਏ, ਤੇ ਵੀ ਜਿਹੜਾ ਵਜਨ ਘਟਾ ਰਿਹਾ ਏ ਉਹ ਬੰਦਾ ਵੀ ਨਹੀਂ ਖਾ ਸਕਦਾ ਫਿਰ ਜ਼ਿਆਦਾ।
ਹੋਰ ਹੋਰ ਗਰਮ ਹੁੰਦਾ ਉਹ। ਹੂੰ।
ਬਸ ਅੱਜ ਖਾ ਲਈ ਆ ਮੈਂ, ਹੁਣ ਨਹੀਂ ਮੈਂ ਖਾਂਦੀ ਹੈਗੀ। ਲੋ ਜੀ ਦੇਖੋ ਆਪਣਾ ਨਾ ਇੱਕ ਇਹ ਦੁੱਧ ਨਾ ਦੇਖੋ ਸ਼ੱਕਰ ਪਾ ਕੇ ਚਾਹ ਵਾਂਗ ਬਣ ਗਿਆ। ਇਹ ਹੁਣ ਹੌਲੀ ਹੌਲੀ ਫਟਣਾ ਸ਼ੁਰੂ ਹੋ ਗਿਆ। ਜਦ ਪੂਰੀ ਤਰ੍ਹਾਂ ਫਟ ਜੂਗਾ ਨਾ ਫਿਰ ਤੁਹਾਨੂੰ ਦਿਖਾਉਂਗੀ। ਇਹਦੀ ਬੋਲੀ ਬਣ ਗਈ, ਬਸ ਵੀ ਬੋਲੀ ਬਣ ਗਈ ਇਹਦੀ ਹੁਣ, ਬਸ ਫਟ ਹੀ ਗਿਆ। ਹਾਂ ਫਟ ਹੀ ਗਿਆ, ਲੋ ਦੱਸਦੇ ਦੱਸਦੇ ਹੀ ਫਟ ਗਿਆ। ਬਸ ਹੁਣ ਪਹਿਲਾਂ ਇਹਦਾ ਬਾਹਰ ਅੱਗ ਧਰ ਕੇ ਮੱਥਾ ਟੇਕੂੰਗੀ। ਆ ਦੇਖੋ ਫਟ ਗਿਆ, ਬਣ ਗਈ ਬੋਲੀ। ਸਾਰਿਆਂ ਨੂੰ ਦਿਖ ਰਿਹਾ ਹੋਣਾ ਬੋਲੀ ਬਣ ਗਈ। ਜੀ ਕਰਦਾ ਖਾ ਲਓ। ਆ ਜਾ ਆ ਜਾ ਬੂ, ਮੱਥਾ ਟੇਕੀ ਆਪਾਂ। ਆ ਜਾ ਆ ਜਾ ਪੁੱਤ, ਆ ਜਾ ਮੱਥਾ ਟੇਕ। ਇਹ ਐਚ ਪਾ ਦੋ, ਐਚ ਮੱਥਾ ਟੇਕ। ਆਇਆ ਚੱਲੀਏ। ਲੋ ਜੀ ਮੱਥਾ ਟੇਕ ਲਿਆ ਮੈਂ ਹਰ ਬੱਬੂ ਨੇ। ਹੁਣ ਚੱਲੇ ਅਸੀਂ ਅੰਦਰ, ਬੋਲੀ ਖਾਈਏ ਬੈਠ ਕੇ। ਚੱਲ ਬੱਬੂ ਆ ਜਾ। ਨਹੀਂ ਇਹਨੂੰ ਬੀਬੀ ਕੋਲ ਛੱਡ ਦੋ, ਬੀਬੀ ਕੋਲ ਮੂਹਰੇ, ਮੈਨੂੰ ਅੰਦਰ ਲੈ ਜਾ। ਕੋਲ ਵਗ ਜਾ। ਹੁਣ ਤੁਸੀਂ ਦਾ ਕੰਮ ਖਤਮ। ਦੇਖੀ ਦੇਖੀ ਗੋਦੀ ਚੜ ਕੇ ਜਾਓਗੇ ਤੇ ਭੱਜਣ। ਦੇਖੀ
ਤੁਰ ਕੇ ਜਾਊਗਾ, ਤੁਰ ਕੇ, ਤੁਰ ਕੇ।
ਨਹੀਂ ਜਾਂਦਾ ਤੁਰ ਕੇ, ਧੱਕੇ ਨਾਲ।
ਇਹਨੂੰ ਐਵੇਂ ਉਰੀ ਰਹਾ ਮੈਂ ਪਹਿਲੇ,
ਹੋਰ ਆਦੇ ਲੱਤਾਂ ਦੇ ਕਿੱਥੇ ਚੱਕੀਆਂ,
ਇਹਨੂੰ ਐਵੇਂ ਉਰੀ ਫੇਰਾਂ।
ਇਹ ਤਾਂ ਗੋਦੀ ਚੱਕਣਾ।
ਹਾਂ, ਪਹਿਲਾਂ ਬਾਹਰਲੇ ਪਾਸੇ ਦੇ ਦੇ।
ਮੈਨੂੰ ਨਾ ਜਦ ਮੈਂ ਪਿਛਲੀ ਵਾਰੀ ਚੁੱਲ੍ਹੇ ਨੂੰ ਪੋਚਾ ਨਹੀਂ ਦਿਆ ਤਾਂ ਮੈਨੂੰ ਕਿਸੇ ਦਾ ਕਮੈਂਟ ਆਇਆ ਤਾਂ ਵੀ ਪੋਚਾ ਬਾਹਰ ਤੇ ਦਿਆ ਕਰੋ, ਕਿਉਂਕਿ ਮੈਂ ਪਹਿਲਾਂ ਅੰਦਰ, ਹਾਂ, ਕਹਿੰਦੇ ਵੀ ਅੰਦਰ ਤੇ ਕਾਲਾ ਹੁੰਦਾ, ਫਿਰ ਪੋਚਾ ਕਾਲਾ ਹੋ ਜਾਂਦਾ ਹੈ ਸਾਰਾ ਚੁੱਲ੍ਹਾ।
ਹਾਂ, ਬਾਹਰ ਤੇ ਦਿੰਦੇ ਹੁੰਦੇ ਨੇ ਪਹਿਲਾਂ। ਪਾਂਡੂ ਲਿਆਉਣਾ ਭੁੱਲ ਗਈ, ਇਹਦਾ ਪਹਿਲਾਂ ਪਿਆ ਤੇ।
ਹੈ ਨਹੀਂ, ਪਾਣੀ ਪਾਣੀ ਉਹ ਰਹਿ ਗਿਆ ਇਹ 'ਚ।
ਚੱਲ ਇਹ ਤਾਂ ਐ ਵੀ ਮਾੜੀ ਦਾਲ ਉਬਲੀ ਵੀ ਆ, ਊਂ ਤਾਂ ਸਾਫ਼ ਹੀ ਤੀ।
ਇਸ ਵਾਰ ਮੈਂ ਨਾ ਬਾਹਰ ਤੇ ਪੋਚਾ ਪਹਿਲਾਂ ਦੇ ਰਹੀ ਹਾਂ।
ਆਲੇ ਦੁਆਲੇ ਦੇ ਪਹਿਲਾਂ। ਬਹਿ ਕੇ ਦੇ।
ਲਓ ਜੀ, ਹੁਣ ਮੰਮੀ ਕਹਿੰਦੀ, ਮੈਂ ਨਾ ਵਿੱਚ ਨੂੰ ਖੜੀ ਹੋ ਗਈ ਸੀਗੀ ਤੇ ਮੰਮੀ ਕਹਿੰਦੀ ਵੀ ਬੈਠ ਕੇ ਪੋਚਾ ਦਏ ਕਰਦੇ ਹੁੰਦੇ ਆ। ਊਂ ਤਾਂ ਵੈਸੇ ਕਈ ਵਾਰ ਅਸੀਂ ਦੇ ਚੁੱਕੇ, ਪਰ ਵੀਡੀਓ ਕਦੇ ਕਦੇ ਬਣਾਉਂਦੇ ਆ, ਇਸ ਕਰਕੇ ਫਿਰ ਜਿਵੇਂ ਮੈਂ ਦੰਨੀ ਆ ਬਸ ਹੈ ਨਾ। ਇਸ ਕਰਕੇ ਹੁਣ ਕਿਉਂਕਿ ਹੁਣ ਮੰਮੀ ਸਾਹਮਣੇ ਵੀਡੀਓ ਲਈ ਬਿਠਾ ਰੱਖੀ ਤੀ, ਤਾਂ ਕਰਕੇ ਫਿਰ ਮੰਮੀ ਸਾਨੂੰ ਟੋਕੀ ਜਾਂਦੀ ਹੈ ਵੀ ਆਹ ਇੱਦਾਂ ਕਰਨਾ, ਆਹ ਇੱਦਾਂ ਨਹੀਂ ਕਰਨਾ, ਇੱਦਾਂ ਕਰਨਾ। ਨਹੀਂ ਤਾਂ ਫਿਰ ਜੇ ਇਕੱਲੇ ਕਰਦੇ ਆ ਫਿਰ ਤਾਂ ਆਪਣੀ ਮਰਜ਼ੀ ਨਾਲ ਜਿਵੇਂ ਹੁੰਦਾ ਉਵੇਂ ਹੀ ਕਰੀ ਜਾਂਦੇ ਹੁੰਦੇ ਆ, ਕਿਉਂਕਿ ਜੇ ਵੀਡੀਓ ਬਣਾਉਣ ਨੂੰ ਮੰਮੀ ਨੂੰ ਬਿਠਾ ਲੈਂਦੇ ਆ ਫਿਰ ਉਹ ਹੈ ਨਾ, ਫਿਰ ਉਹ ਦੱਸਦੇ ਆ ਵੀ ਕਿੱਦਾਂ ਕਰਨਾ ਇਹ ਕੰਮ। ਤਾਂ ਕਰਕੇ ਫਿਰ ਮੰਮੀ ਕਹਿੰਦੀ ਬੈਠ ਕੇ ਪੋਚਾ ਲਾਈਦਾ ਹੁੰਦਾ ਏ, ਪਹਿਲਾਂ ਬਾਹਰ ਲਾਈਦਾ ਹੁੰਦਾ। ਬਾਹਰ ਪਹਿਲਾਂ ਮੈਨੂੰ ਕਮੈਂਟ ਵੀ ਆਇਆ ਏ ਬਹੁਤ ਵਾਰ ਵੀ ਪੋਚਾ ਬਾਹਰ ਤੇ ਸ਼ੁਰੂ ਕਰੀਦਾ ਹੁੰਦਾ, ਅੰਦਰ ਚੁੱਲ੍ਹਾ ਕਾਲਾ ਹੁੰਦਾ, ਫਿਰ ਉਹ ਪੋਚਾ ਵੀ ਕਾਲਾ ਹੋ ਜਾਂਦਾ। ਤਾਂ ਕਰਕੇ ਮੈਂ ਅੱਜ ਬਾਹਰ ਤੋਂ ਸਟਾਰਟ ਕੀਤਾ ਏ। ਪਹਿਲਾਂ ਮੈਂ ਅੰਦਰ ਵਾਲੇ ਚੁੱਲ੍ਹੇ 'ਤੇ ਦੇ ਕੇ ਆਈ ਹਾਂ, ਜਿਹੜਾ ਸਾਡੇ ਅੰਦਰ ਵਾਲੀ ਰਸੋਈ ਹੈ, ਹੁਣ ਮੈਂ ਬਾਹਰਲੇ ਵਾਲੇ 'ਤੇ ਦੇ ਰਹੀ ਹਾਂ। ਆਹ ਦੇਖੋ ਸਿਰ ਬਹਾਣੇ ਦੇ ਲੱਛਣ
ਆਏ
ਜੂਬੀ, ਇਹ ਖੇਡ ਲੈ, ਇਹ ਖੇਡ ਲੈ।
ਨਿਆਣੇ ਦੇ।
ਆਬੂ ਆਬੂ,
ਇੱਕ ਮਿੰਟ, ਇਹ ਸਿਰ ਨਹੀਂ ਬਹਾਰਿਆ, ਲੱਛਣ ਦੇਖ ਲਓ ਇਹਦੇ।
ਤੂੰ ਟੁੱਟ ਗਿਆ।
ਟੁੱਟ ਗਿਆ।
ਦੁਪਹਿਰ ਦੇ 3 ਵੱਜ ਗਏ,
ਆਬੂ ਟੁੱਟ ਗਿਆ।
3 ਵੱਜ ਗਏ ਦੁਪਹਿਰ ਦੇ, ਪਰ ਇਹ ਸਿਰ ਨਹੀਂ ਬਹਾ ਰਿਹਾ।
ਹੋਰ
ਇਹਨੂੰ ਮੈਂ ਕਰਦਾ ਸਿੱਧਾ। ਲੈ ਲੈ ਬਾਹਰ।
ਫੜ ਕੇ ਨਾ ਬੈਠ, ਫੜ ਕੇ ਨਾ ਬੈਠ, ਫਿਰ ਇਹ ਧੱਕਾ ਕਰੂਗਾ ਵੀ ਮੇਰਾ ਸਿਰ ਨਾ ਬਾਹੋ। ਬਸ ਟੱਪਣ ਵਾਲਾ ਹੀ ਆ ਹੁਣ। ਜਿਵੇਂ ਮੈਂ ਲੱਤ ਨਹੀਂ ਮਾਰਦੀ ਹੁੰਦੀ, ਉਵੇਂ ਲੱਤ ਮਾਰਨ ਵਾਲਾ
ਉਹ ਵੀਰਾ,
ਦੰਦੀਆਂ ਵੱਢ ਰਿਹਾ ਗੋਡਿਆਂ। ਛੇੜ ਨਾ, ਛੇੜ ਨਾ, ਯੂ ਵੀ ਛੇੜ ਨਾ। ਉਹ ਦੇਖ ਲੈ, ਪਹਿਲਾਂ ਹੀ ਇਹਦੇ ਹਾਲਾਤ ਖਰਾਬ ਆ।
ਆਪਾਂ ਗੱਡੀ 'ਚ ਜਾਵਾਂਗੇ, ਗੱਡੀ 'ਚ।
ਪਰਾਂ ਹੋ, ਚੱਲ ਚੱਲ ਚੱਲ। ਉਹ ਦੇਖ, ਉਹ ਦੇਖ, ਹਟ ਜਾ ਯੂ ਵੀ।
ਅਬੂ ਵੀ ਗੱਡੀ 'ਚ ਜਾਊਗਾ। ਉਹ ਥੱਪੜ ਖਾਣੇ ਤੈਨੇ ਹੁਣ।
ਤੈਂ ਛਿੱਤਰ ਖਾਣੇ ਆ ਹੁਣ, ਭੰਨਿਆ ਜਾਊਗਾ ਨਾਲੇ ਉਹ। ਲਓ ਜੀ, ਅੱਜ ਫੇਰ ਪੇਠਾ। ਦੋ ਸਬਜ਼ੀਆਂ ਰਹਿ ਗਈਆਂ ਸਾਡੇ ਤੱਕ ਹੀ ਆ, ਇੱਕ ਪੇਠਾ ਹਨਾ।
ਪੇਠਾ ਲਿਆਏ ਤੇ।
ਪੇਠਾ ਪਹਿਲਾਂ, ਹਾਂ, ਜਦ ਪਹਿਲਾਂ ਹਰਪ੍ਰੀਤ ਉਹਨਾਂ ਦੇ ਲੱਗਦਾ ਰਿਹਾ ਤਾਂ ਫਿਰ ਸਰਦਾ ਰਿਹਾ ਤਾਂ ਦੇ ਦਿੰਦੇ ਤੇ ਹੁਣ ਸਾਰੇ ਫਿਰ ਜਿਵੇਂ ਹਨਾ ਸਬਜ਼ੀਆਂ ਇੱਕੋ ਲਖਤ ਜੀਆਂ ਖਤਮ ਹੋ ਜਾਂਦੀਆਂ ਨੇ ਸਾਰੀਆਂ, ਹੁਣ ਉਹਨਾਂ ਦੇ ਵੀ ਖਰਾਬ ਜਿਹੇ ਹੋਣੇ ਸ਼ੁਰੂ ਹੋ ਗਏ ਮਤਲਬ, ਤਾਂ ਕਰਕੇ ਫਿਰ ਹੁਣ ਅਸੀਂ ਪੇਠਾ ਵਧੀਆ ਲੱਗਦਾ, ਹੁਣ ਮੈਂ ਵੀ ਖਾਣ ਲੱਗ ਗਈ, ਤਾਂ ਕਰਕੇ ਹੁਣ ਕੱਲ੍ਹ ਪੇਠਾ ਮੰਗਵਾਇਆ ਏ।
ਅੱਧਾ ਕੁ ਥੋੜਾ ਜਿਹਾ ਕੱਲ ਕਰ ਲਿਆ, ਥੋੜਾ ਜਿਹਾ ਅੱਜ ਕਰ ਰਹੇ ਆ। ਪੇਠਾ ਖਾ ਲੈਂਦੇ ਨੇ, ਘੀਆ ਘੱਟ ਖਾਂਦੇ ਆ।
ਕੀ ਆ ਹਈਓ ਨੀ ਹੁਣ।
ਆਹ ਕੱਲ ਡਾਂਗਾ ਜਿਹਾ ਵਿੱਚ ਉਹ ਖਰਾਬ ਗੰਦਾ ਹੈ ਨਾ ਪਹਿਲਾਂ।
ਉਹ ਤਾਂ ਫਿਰ ਕੂੜਾ ਪਾਉਂਗੀ।
ਘੀਆ ਹੈ ਵੀ ਨਹੀਂ ਹੈਗਾ ਜਾਂ ਬਸ ਕੱਲ ਆਇਆ ਨਹੀਂ ਤਾਂ ਉੱਥੇ ਤੇ ਸਿਉਨੇ ਤੇ ਕੱਲ ਆਇਆ ਤਾਂ ਕਿ ਪਰਸੋਂ ਆਇਆ ਤਾਂ ਚੌਥੇ ਪਰਸੋਂ ਆਇਆ ਤਾਂ, ਮੇਰੇ ਯਾਦ ਵੀ ਨਹੀਂ ਕਿੱਦਣ ਆਇਆ ਤਾਂ।
ਪਰਸੋਂ। ਹੂੰ।
ਤੇ ਬਸ ਹੁਣ ਤਾਂ ਕਰਕੇ ਵੀ ਘੀਆ ਤੇ ਤਾਂ ਨਾਲੇ ਥੱਕੇ ਪਏ ਆ ਖਾ ਖਾ ਕੇ, ਤਾਂ ਕਰਕੇ ਵਧੀਆ ਹੁਣ ਅਸੀਂ ਸ਼ੁਕਰ ਮਨਾਇਆ ਵੀ ਖਤਮ ਹੋ ਗਏ। ਹਜੇ ਪੇਠਾ ਤਾਂ ਵਧੀਆ ਲੱਗਦਾ, ਘੀਆ ਤਾਂ ਜਰਾ ਜਮਾ ਹੀ ਨਹੀਂ ਵਧੀਆ ਲੱਗਦਾ।
ਪੇਠਾ ਐਨ ਵਧੀਆ ਬਣ ਜਾਂਦਾ ਮੇਥੇ ਮੁੱਥੇ ਪਾ ਕੇ।
ਹੁਣ ਤਾਂ ਘੀਆ ਲਏ ਨਾ ਕਰੋ, ਹੁਣ ਉਹ ਆ ਗਿਆ ਸਾਗ ਦਾ ਮੌਸਮ ਆ ਗਿਆ, ਸਾਗ ਲਓ ਕਿਸੇ ਦਿਨ।
ਸਾਗ ਹਲੇ ਹਈਓ ਨੀ, ਹਲੇ ਹਈਓ ਨੀ ਸਾਗ ਉਰੇ।
ਹੈ ਸਾਗ ਹੈਗਾ ਉਰੇ ਨੇੜੇ ਨਹੀਂ ਹੈਗਾ, ਉਹ ਤਾਂ ਹੈਗਾ
ਉਰੇ ਨੀ ਨਾ ਹੈਗਾ। ਤੇ ਹੁਣ ਲਈਏ ਕਿੱਥੋਂ ਜਾ ਕੇ ਹੁਣ? ਅੱਗੇ ਤਾਂ ਉਰੇ ਦਰਖਤ ਖੜੇ ਨੇ ਹਨਾ, ਹੇਠ ਖੜ ਜਾਂਦੇ ਤੇ।
ਉਧਰ ਖੜੇ ਹੁੰਦੇ ਨੇ ਪਰਾਂ ਬਾਈਪਾਸ ਕੇ ਨਹੀਂ।
ਉੱਥੇ।
ਹਾਂ, ਉਧਰ ਹੀ ਖੜਦੇ ਹੁੰਦੇ ਅੱਗੇ।
ਆ ਉਰੇ ਖੜਦੇ ਤੇ ਬਾਹਰ।
ਪਿਛਲੇ ਸਾਲ ਉੱਥੇ ਤੇ ਲਿਆਏ ਆ ਦੋ ਤਿੰਨ ਵਾਰੀ ਬਾਈਪਾਸ ਕੋਲ ਤੇ।
ਬਾਹਰ ਨਾ ਖੜਦੇ, ਬਾਹਰ ਨਾ ਖੜਦੇ ਤੇ।
ਨਾ ਬਾਰਨ ਤਾਂ ਖੜਦੇ ਤੇ ਬਾਈਪਾਸ ਕੋਲ ਵੀ ਤਾਂ ਖੜਦੇ ਤੇ ਜਦ ਇੱਕ ਦੋ ਵਾਰੀ ਇੱਧਰ ਚੌਰੇ ਕਿਹਨੂੰ ਗਏ ਆ।
ਮੈਂ ਤੈਨੂੰ ਦੇਖੀ। ਮੈਂ ਥੈਲੇ ਪਰ ਬੈਠੀ ਆ।
ਇੰਗਲਿਸ਼ ਚ ਕੀ ਕਹਿੰਦੇ? I am in ਅੱਜ ਮੈਂ ਥੈਲਿਆਂ ਤੇ ਬੈਠੀ ਆ। ਕਾਹਦੇ ਥੈਲੇ ਨੇ ਆਹ?
ਫੀਡ ਦੇ।
ਫੀਡ ਦੇ।
ਹੂੰ।
ਉਹ ਜਿਹੜਾ ਕਹਿੰਦੇ ਹੁੰਦੇ ਆ ਵੀ ਉਹ ਨਾ ਪਾਣ ਨਾਲ ਦੁੱਧ ਪਤਲਾ ਜਿਹਾ ਹੋ ਜਾਂਦਾ, ਉਹ ਕਿਹੜੀ ਚੀਜ਼ ਹੁੰਦੀ ਹੈ? ਖਲ ਕੇ ਫੀਡ?
ਫੀਡ।
ਫੀਡ ਪਾਉਂਦੇ ਆ ਤਾਂ ਗਾੜਾ ਰਹਿੰਦਾ ਹਨਾ?
ਖਲ ਨਾਲ ਗਾੜਾ ਹੁੰਦਾ।
ਨਹੀਂ, ਪਤਾ ਨਹੀਂ ਖਲ ਨਾਲ, ਪਤਾ ਨਹੀਂ ਫੀਡ ਨਾਲ, ਮੈਨੂੰ ਤਾਂ ਫੀਡ ਨਾਲ ਹੁੰਦਾ।
ਫੀਡ ਨਾਲ ਪਤਲਾ ਹੁੰਦਾ।
ਦੋਹਾਂ ਚੋਂ ਪਤਾ ਨਹੀਂ ਕਿਹੜੀ ਚੀਜ਼ ਹੈ, ਜਦ ਉਹ ਪਾਣੀ ਘੱਟ ਜਾਂਦੇ ਆ ਫਿਰ ਦੁੱਧ ਪਤਲਾ ਜਿਹਾ ਹੋ ਜਾਂਦਾ ਏ।
ਕੱਲੀ ਫੀਡ ਪਾ ਕੇ ਪਤਲਾ ਤੇ ਕੱਲੀ ਫੀਡ ਪਾ।
ਕੱਲੀ ਫੀਡ ਜੇ ਖਲ ਵਿੱਚ ਮਿਲਾਵੇ ਤਾਂ ਦੁੱਧ ਐਨ ਇੰਨਾ ਗਾੜਾ ਹੁੰਦਾ, ਬਹੁਤ ਗਾੜਾ ਹੁੰਦਾ। ਫਿਰ ਤਾਂ ਚਾਹੇ ਮਤਲਬ ਵੀ ਗਾੜਾ, ਚਲੋ ਇੰਨਾ ਪੀਣਾ ਵੀ ਨਹੀਂ ਚਾਹੀਦਾ, ਗਾੜਾ ਖਰਾਬ ਕਰਦਾ ਹੈ। ਲਓ ਜੀ, ਹੁਣ ਹੋ ਗਿਆ ਰਾਤ ਦਾ ਟਾਈਮ ਤੇ ਰੋਟੀ ਕੋਈ ਖਾ ਰਿਹਾ, ਕੋਈ ਨਹੀਂ ਖਾ ਰਿਹਾ। ਮੇਰੇ ਕਹਿਣ ਦਾ ਮਤਲਬ ਵੀ ਅਸੀਂ ਗੁਰਦੁਆਰਾ ਸਾਹਿਬ ਤੋਂ ਆਏ ਆ ਤੇ ਅੱਜ ਮਤਲਬ ਹੈਗੀ ਆ ਫਰਮੈਸ਼ ਬੇਸਣ ਦੇ ਲੱਡੂਆਂ ਦੀ, ਤਾਂ ਕਰਕੇ ਬੇਸਣ ਦੇ ਲੱਡੂ ਬਣਾਉਣ 'ਚ ਮੈਂ ਪੂਰੀ ਐਕਸਪਰਟ ਆ। ਇਸ ਕਰਕੇ ਹੁਣ ਮੈਂ ਬੇਸਣ ਦੇ ਲੱਡੂ ਬਣਾ ਰਹੀ ਹਾਂ। ਬਣਾਉਂਗੀ ਥੋੜੇ ਜਿਹੇ ਬਸ, ਹੁਣੀ ਹੁਣੀ ਖਾਣੇ ਆ। ਇਹ ਨਹੀਂ ਹੈਗਾ ਵੀ ਡੱਬਾ ਭਰ ਕੇ ਕਿਲੋ 2 ਕਿਲੋ ਦਾ ਹਿਸਾਬ ਨਾਲ ਰੱਖ ਲਈਏ, ਹੁਣੀ ਹੁਣੀ ਖਾਵਾਂਗੇ ਬਸ। ਤਾਂ ਕਰਕੇ ਹੁਣ ਰੋਟੀ ਖਾਣਾ ਮਤਲਬ ਇਹ ਹੈ ਵੀ ਕੋਈ ਖਾ ਰਿਹਾ, ਕੋਈ ਨਹੀਂ ਖਾ ਰਿਹਾ। ਮਤਲਬ ਮੰਮੀ ਤੇ ਬੀਬੀ ਬਾਹਰ ਬੈਠੇ ਨੇ ਤੇ ਅੰਦਰ ਯੂਵੀ ਹੋਣੀ ਰੋਟੀ ਖਾ ਰਹੇ ਨੇ ਬੱਚੇ ਬੱਚੇ ਬਸ। ਹਜੇ ਅਸੀਂ ਆਪਦਾ ਕੰਮ ਨਿਬੇੜ ਰਹੇ ਹਾਂ। ਮੈਂ ਇੱਧਰ ਹਜੇ ਲੱਡੂ ਬਣਾਉਣ ਲੱਗੀ, ਬੌਲੀ ਬਣਾ ਕੇ ਮੈਂ ਰੱਖਤੀ, ਜਿਹਨੇ ਹੋਈ ਖਾਣੀ ਹੋਈ ਖਾ ਲੈਣਗੇ। ਪਹਿਲਾਂ ਹੀ ਬਣਾਤੀ ਵੀ ਫਿਰ ਮੈਂ ਲੱਡੂ ਬਣਾਉਂਗੀ ਬਾਅਦ ਚ। ਰੋਟੀ ਸਬਜ਼ੀ ਉਹ ਅਸੀਂ ਗੁਰਦੁਆਰਾ ਸਾਹਿਬ ਜਾਣ ਤੋਂ ਪਹਿਲਾਂ ਹੀ ਨਿਬੇੜ ਜਾਂਦੇ ਆ। ਤੇ ਹੁਣ ਆਉਣ ਸਾਰ ਮੈਂ ਬੌਲੀ ਬਣਾਈ ਹੈ, ਕਿਉਂਕਿ ਧਾਰ ਥੋੜੀ ਲੇਟ ਕੱਢਦੇ ਆ, ਫਿਰ ਲੇਟ ਹੋ ਜਾਂਦੇ ਆ ਗੁਰਦੁਆਰਾ ਸਾਹਿਬ ਤੋਂ, ਇਸ ਕਰਕੇ। ਹੁਣ ਤੁਸੀਂ ਕਹੋਗੇ ਮੈਂ 1 ਮਿੰਟ 'ਚ ਕਿੰਨੇ ਕੰਮ ਗਿਣਾਤੇ ਹਨਾ, ਪਰ ਕੀ ਕਰੀਏ, ਜਦ ਕੰਮ ਹੁੰਦੇ ਨੇ ਨਾ ਇਕੱਠੇ ਹੀ, ਜਦ ਇਕੱਠੇ ਗਿਰ ਜਾਂਦੇ ਨੇ ਫਿਰ ਤਾਂ ਫਟਾਫਟ ਨਿਬੇੜਨਾ ਪੈਂਦਾ। ਹੁਣ ਮੈਂ ਇੱਧਰ ਘੀ ਪਾ ਲਿਆ ਤੇ ਘੀ ਜਿਹੜਾ ਬੇਸਣ ਅੱਗੇ ਮੈਂ ਕਈ ਵਾਰ ਦੱਸ ਚੁੱਕੀ ਹਾਂ, ਤੇ ਅੱਜ ਮੈਂ ਆਪਣੇ ਹਿਸਾਬ ਨਾਲ ਇਦਾਂ ਹੀ ਬਣਾ ਰਹੀ ਹਾਂ, ਸਿੱਧਾ ਹੀ ਘੀ ਮੈਂ ਪਾ ਲਿਆ ਤੇ ਹੁਣ ਮੈਂ ਬੇਸਣ ਪਾਉਂਗੀ ਇਹਦੇ। ਲੋ ਗੈਸ ਕਰ ਲਈ ਆਪਾਂ ਘੱਟ, ਕਿਉਂਕਿ ਘੀ ਹੈ ਜਿਹੜਾ ਆਪਣਾ ਪੂਰੀ ਤਰ੍ਹਾਂ ਗਰਮ ਹੋ ਗਿਆ। ਗੈਸ ਮੈਂ ਹੁਣ ਘੱਟ ਕਰ ਲਾਂ। ਹੁਣ ਤੁਸੀਂ ਸੋਚ ਰਹੇ ਹੋਵੋਗੇ ਮੈਂ ਥੋੜਾ ਹੀ ਬੇਸਣ ਪਾਇਆ, ਨਹੀਂ, ਬੇਸਣ ਹੋਰ ਪਾਵਾਂਗੇ ਆਪਾਂ। ਬੇਸਣ ਦੇਖੋ ਕਿਵੇਂ ਉਬਾਲੇ ਮਾਰ ਰਹੇ ਹੈ। ਬੇਸਣ ਦੇ ਲੱਡੂ ਬੜੇ ਛੋਟੇ ਸਭ ਦੇ ਫੇਵਰਟ ਹੁੰਦੇ ਨੇ ਬੇਸਣ ਦੇ ਲੱਡੂ, ਮੇਰੇ ਵੀ ਬਹੁਤ ਫੇਵਰਟ ਨੇ। ਮੈਂ ਤਾਂ ਤਕਰੀਬਨ ਜਿੰਨੇ ਵੀ ਅੱਜ ਤੱਕ ਸੁਣੇ ਆ ਸਭ ਦੇ ਬੇਸਣ ਦੇ ਲੱਡੂ ਐਂ ਕਹਿੰਦੇ ਨੇ ਸਾਰੇ, ਸਾਡੇ ਬਹੁਤ ਫੇਵਰਟ ਨੇ। ਇੱਕ ਨਾ ਹੁਣ ਜਿਹੜਾ ਬੇਸਣ ਆਉਂਦਾ ਅੱਜ ਕੱਲ੍ਹ ਉਹ ਵਧੀਆ ਜਿਹਾ ਨਹੀਂ ਲੱਗਦਾ ਹੈਗਾ, ਐਂ ਲੱਗਦਾ ਜਿਵੇਂ ਮੈਦਾ ਮਿਕਸ ਹੁੰਦਾ ਵਿੱਚ ਨਾ।
ਹੋਰ।
ਬੇਸਣ ਜਿਹਾ ਵਧੀਆ ਜਿਹਾ ਨਹੀਂ ਲੱਗਦਾ ਅੱਜ ਕੱਲ੍ਹ ਦਾ। ਅੱਜ ਕੱਲ੍ਹ ਦਾ ਨਹੀਂ, ਮਤਲਬ ਵੀ ਹੁਣ ਦੇ ਟਾਈਮ ਦਾ ਜਿਹੜਾ ਬੇਸਣ ਆ ਹਨਾ, ਹੁਣ ਦੇ ਟਾਈਮ ਦਾ ਤਾਂ ਕੁਛ ਵੀ ਨਹੀਂ ਵਧੀਆ ਹੁੰਦਾ। ਆ ਲਓ ਜੀ ਬੇਸਣ ਦੇਖੋ ਹੌਲੀ ਹੌਲੀ ਘੀ ਛੱਡਣ ਲੱਗ ਗਿਆ ਤੇ ਮੈਂ ਗੈਸ ਕਰਤਾ ਘੱਟ। ਭੁੰਨ ਨਹੀਂ ਹੋਇਆ ਹੈਗਾ, ਐ ਨਾ ਸਮਝਿਓ ਵੀ ਭੁੰਨ ਹੋ ਗਿਆ, ਹਜੇ ਤਾਂ ਹੋਰ ਭੁੰਨਣਾ, ਬਸ ਉਹ ਗੈਸ ਘੱਟ ਕਰਤਾ ਕਿਉਂਕਿ ਇਹਨੂੰ ਹੁਣ ਤੇਜ਼ ਆਂਚ ਲੱਗਣ ਲੱਗ ਗਈ ਨਾ। ਹੁਣ ਆਪਾਂ ਹਲਕੀ ਗੈਸ ਤੇ ਪਕਾਉਣਾ ਹੈ। ਫਿਰ ਜਦ ਅੱਧ ਵਿਚਾਲੇ ਜੇ ਪੱਕ ਜਾਂਦਾ, ਅੱਧ ਵਿਚਾਲੇ ਦਾ ਹੋ ਜਾਂਦਾ ਨਾ, ਫਿਰ ਉਹਦੇ ਬਾਅਦ ਗੈਸ ਘੱਟ ਹੀ ਰੱਖਿਓ ਤਾਂ ਕਿ ਉਹ ਹਲਕਾ ਹਲਕਾ ਭੁੰਨ ਹੋ ਜੇ, ਨਹੀਂ ਤਾਂ ਫਿਰ ਕੱਚਾ ਰਹਿ ਜਾਂਦਾ ਏ, ਉਹ ਲਾਲ ਹੋ ਜਾਂਦਾ ਪਰ ਕੱਚਾ ਰਹਿ ਜਾਂਦਾ। ਇਸ ਲਈ ਅੱਗ ਘੱਟ ਤੇ ਜਮਾਂ ਹੀ, ਗੈਸ ਦੀ ਜਮਾਂ ਹੀ ਅੱਗ ਘੱਟ ਤੇ ਹਲਕਾ ਹਲਕਾ। ਹੁਣ ਮੈਂ ਇਹਨੂੰ 15-20 ਮਿੰਟ ਇਹਨੂੰ ਭੁੰਨੂਗੀ, 15 ਮਿੰਟ ਲਾ ਲਗਾਤਾਰ ਭੁੰਨੂਗੀ, ਫਿਰ ਠੰਡਾ ਕਰਕੇ ਉਹਦੇ ਬਾਅਦ ਦੇਸੀ ਖੰਡ। ਲਓ ਜੀ ਆਪਣਾ ਬੇਸਣ ਹੋ ਗਿਆ ਭੁੰਨ, ਮੈਂ 15 ਮਿੰਟ ਐਨ ਭੁੰਨ ਲਿਆ ਤੇ ਹੁਣ ਹੋਰ ਜ਼ਿਆਦਾ ਨਹੀਂ ਭੁੰਨਣਾ। ਬਸ ਹੁਣ ਇਹਨੂੰ ਮੈਂ ਗੈਸ ਕਰਤਾ ਬੰਦ, ਤੇ ਗੈਸ ਬੰਦ ਕਰਕੇ ਹੁਣ ਮੈਂ ਇਹਨੂੰ ਏਸੀ ਵਾਲੇ ਕਮਰੇ 'ਚ ਠੰਡਾ ਹੋਣਾ ਧਰ ਦੂੰਗੀ। ਜਦ ਠੰਡਾ ਹੋ ਜਾਊਗਾ ਫਿਰ ਇਹਦੇ 'ਚ ਵੀ ਆਪਾਂ ਦੇਸੀ ਖੰਡ ਜਾਂ ਬੂਰਾ ਪਾ ਸਕਦੇ ਹਾਂ। ਇੱਧਰ ਬੀਬੀ ਹੋਣੀ ਖਾ ਰਹੇ ਨੇ ਰੋਟੀ ਤੇ ਹੁਣ ਸਾਰਿਆਂ ਨੇ ਬਸ ਰੋਟੀ ਖਾ ਲੈਣੀ। ਸਾਰੇ ਰੋਟੀ ਖਾਣ ਤੋਂ ਬਾਅਦ ਫਿਰ ਮਿੱਠਾ ਖਾਣਗੇ। ਯੂਵੀ ਨੇ ਤਾਂ ਖਾ ਲਈ ਤੇ ਯੂਵੀ ਨੂੰ ਮੈਂ ਕੰਮ ਲਾਤਾ ਇੱਧਰ ਆਹ ਠੰਡਾ ਕਰਨ ਵਾਸਤੇ। ਯੂਵੀ ਨੂੰ ਆਹ ਬੇਸਣ ਹੈ ਜਿਹੜਾ ਮੈਂ ਠੰਡਾ ਕਰਨ ਲਈ ਲਾਤਾ, ਸਾਹਮਣੇ ਏਸੀ ਲਾਇਆ ਤੇ ਆਬੂ ਇੱਧਰ ਘੁੰਮ ਰਿਹਾ। ਆਬੂ ਨੂੰ ਮੈਂ ਤਾਂ ਦੂਰ ਰੱਖਿਆ ਹੋਇਆ ਵੀ ਇਹਨੂੰ ਹੱਥ ਨਾ ਪਾ ਲਵੇ, ਹੈ ਇਹ ਵੀ ਇਹਨੂੰ ਹੱਥ ਨਾ ਲਾ ਲਵੇ, ਤਾਂ ਕਰਕੇ ਆਬੂ ਨੂੰ ਦੂਰ ਰੱਖਿਆ ਹੋਇਆ ਏ।
ਖਾਣੇ ਦਾ ਫੋਨ ਆਇਆ, ਚੁੱਕੇ ਦਾ ਫੋਨ ਆਇਆ। ਲੈ ਅਬੂ, ਅਬੂ ਲੈ
ਯੂਵੀ ਨੂੰ ਵੀ ਕਿਹਾ ਵੀ ਲੱਤਾਂ ਤੇ ਦੂਰ ਰੱਖੀ ਕਿਉਂਕਿ ਸਟੀਲ ਹੈ ਨਾ, ਛਾਲੇ ਪੈ ਜਾਂਦੇ ਨੇ, ਫਿਰ ਤੱਤੀ ਪਈ ਹੈ ਕੜਾਈ।
ਪਿੱਛੇ ਖੜੇ ਜੀ।
ਲਓ ਜੀ, ਹੁਣ ਨਾ ਬੇਸਣ ਹੋ ਗਿਆ ਠੰਡਾ। ਆਪਾਂ ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਜ਼ਿਆਦਾ ਗਰਮ ਵੀ ਨਹੀਂ ਰੱਖਣਾ, ਜ਼ਿਆਦਾ ਠੰਡਾ ਵੀ ਨਹੀਂ ਕਰਨਾ, ਕਿਉਂਕਿ ਨਾ ਫਿਰ ਜਿਹੜਾ ਆਹ ਆਪਣਾ ਚੀਨੀ ਹੁੰਦੀ ਆ ਉਹ ਚੰਗੀ ਤਰ੍ਹਾਂ ਨਹੀਂ ਰਲਦੀ ਠੰਡੇ 'ਚ। ਗਰਮ ਗਰਮ 'ਚ ਐਨ ਵਧੀਆ ਖੰਡ ਰਲ ਜਾਂਦੀ ਹੈ, ਚਾਹੇ ਬੂਰਾ ਪਾ ਲਓ ਚਾਹੇ ਦੇਸੀ ਖੰਡ ਪਾ ਲਓ।
ਉਹ ਦੇਖ,
ਹੁਣ ਐਨ ਡਰਾਈ ਹੋ ਜਾਣੇ ਆਹ। ਜੇ ਹੋਰ ਉਹ ਹੋ ਜਾਂਦਾ ਨਾ ਫਿਰ ਚੀਨੀ ਘੱਟ ਰਲਦੀ, ਹੁਣ ਚੀਨੀ ਵੱਧ ਰਲ ਜੂ ਨਾ।
ਉਹ ਵੀ ਲੱਡੂ ਖਾਊਗਾ।
ਹੈ ਅਬੂ ਵੀ ਲੱਡੂ ਖਾਊਗਾ। ਅਬੂ ਉਤਾਵਲਾ ਹੋ ਰਿਹਾ, ਯੂਵੀ ਹਰ ਅਬੂ ਯੂਵੀ ਨੇ ਤਾਂ ਤਿੰਨ ਰੋਟੀਆਂ ਖਾ ਕੇ ਕੰਮ ਨਿਬੇੜਤਾ, ਕਹਿੰਦਾ ਮੈਂ ਤਾਂ ਲੱਡੂ ਖਾਊਂਗਾ।
ਤਾਂ ਲੱਡੂ ਖਾਊਗਾ ਬੇਸਣ ਵਾਲੇ, ਬੇਸਣ ਵਾਲੇ।
ਅੱਜ ਤਿੰਨ ਤੇ ਬੀਬੀ ਇੱਧਰ ਮੂੰਹ ਢੱਕੀ ਬੈਠੀ ਆ ਕਿਉਂਕਿ ਅੰਦਰ ਏਸੀ ਲੱਗ ਰਿਹਾ ਇਸ ਲਈ
ਏਸੀ ਲੱਗ ਰਿਹਾ।
ਵੀ ਨੱਕ 'ਚ ਹਵਾ ਚਲੇ ਜਾਊਗੀ ਫਿਰ, ਹਨਾ,
ਹੋਰ ਹੋਰ।
ਠੰਡੀ। ਹੁਣ ਐ ਯੂ ਵੀ ਨੇੜੇ ਆ ਕੇ ਦਿਖਾ। ਆ ਦੇਖੋ, ਮੈਂ ਐਨ ਹੱਥਾਂ ਨਾਲ ਮਿਕਸ ਕਰ ਰਹੀ ਹਾਂ, ਤੁਸੀਂ ਚਮਚੇ ਨਾਲ ਵੀ ਕਰ ਸਕਦੇ ਹੋ। ਮੈਂ ਐਨ ਹੱਥਾਂ ਨਾਲ ਐਨ ਚੰਗੀ ਫਿਰ ਐ ਵੀ ਐਨ ਚੰਗੀ ਤਰ੍ਹਾਂ ਨਾ ਉਹ ਬਣ ਜੂਗਾ।
ਆਟਾ ਲੱਗ ਰਿਹਾ, ਆਟਾ। ਆਟੇ ਵਾਂਗੂ ਲੱਗ ਰਿਹਾ ਹੈ ਨਾ।
ਹੁਣ ਨਾ ਇਸ ਵਾਰ ਨਾ ਬੇਸਣ ਜਿਹਾ ਨਹੀਂ ਵਧੀਆ ਲੱਗਿਆ, ਐ ਲੱਗਦਾ ਜਿਵੇਂ ਮੈਦਾ ਵਿੱਚ ਰਲਾਇਆ ਹੁੰਦਾ, ਇਕੱਠਾ ਜਿਹਾ ਹੀ ਹੋਈ ਜਾਂਦਾ ਏ। ਹੋਰ ਪਾਵਾਂ ਵਿੱਚ?
ਬਰੀਕ ਪਿਆ ਵਾ।
ਹੋਰ ਬੇਸਣ ਯਾਨੀ ਕਿ ਪਤਾ ਨਹੀਂ ਬਰੀਕ ਹੈਗਾ, ਪਤਾ ਨਹੀਂ ਮੋਟਾ, ਪਰ ਮੋਟਾ ਬੇਸਣ ਚਾਹੀਦਾ ਹੁੰਦਾ ਨਾ ਲੱਡੂਆਂ ਨੂੰ ਥੋੜਾ ਜਿਹਾ।
ਹੋਰ ਇਹ ਬੇਸਣ ਕੜੀ ਵਾਲਾ।
ਹਾਂ, ਇਹ ਕੜੀ ਵਾਲਾ ਬੇਸਣ ਹੈ। ਹੁਣ ਤਾਂ ਐਨ ਇਹ ਆਟਾ ਜਿਹਾ ਹੀ ਬਣ ਰਿਹਾ ਏ।
ਪਿਛਲੀ ਵਾਰ ਤੁਸੀਂ ਨੇ ਬਰਫੀ ਬਣਾਈ ਸੀ।
ਪਹਿਲਾਂ ਕਰੀ। ਹੁਣ ਤਿਉਹਾਰ ਸ਼ੁਰੂ ਹੋ ਗਏ, ਬਸ ਅਸੀਂ ਕੁਛ ਨਾ ਕੁਛ ਤੁਹਾਨੂੰ ਰੈਸਪੀਆਂ ਦਈਓ ਜਾਣੀਆਂ। ਪਿੱਛੇ ਨੂੰ ਹੋ ਕੇ ਦਿਖਾਈ ਵੀ ਹੁਣ।
ਕਹਿੰਦਾ ਨਾ
ਬਸ ਹੁਣ ਤਿਉਹਾਰ ਸ਼ੁਰੂ ਹੋ ਗਏ, ਹੋਣੇ ਵਾਲੇ ਐ, ਅਸੀਂ ਤੁਹਾਨੂੰ ਕੁਛ ਨਾ ਕੁਛ ਬਣਾ ਬਣਾ ਕੇ ਦਿਖਾਈ ਹੋ ਜਾਣਾ। ਮੈਨੂੰ ਤਾਂ ਜ਼ਿਆਦਾਤਰ ਆਹ ਇੱਕ ਦੋ ਹੀ ਆਉਂਦੀਆਂ ਨੇ, ਬੇਸਣ ਦੇ ਲੱਡੂ, ਬੇਸਣ ਦੀ ਬਰਫੀ, ਬਸ ਇਹ ਤੋਂ ਇਲਾਵਾ ਕੋਈ ਰੈਸਪੀ ਨਹੀਂ ਆਉਂਦੀ।
ਬੋਲੀ ਡੱਬੂ ਚ।
ਨਾ ਬੋਲੀ ਤਾਂ ਉਹ 'ਚ ਉਹ ਤਾਂ ਖਤਮ ਹੋ ਗਈ, ਡੱਬੂ ਵਾਲੀ ਤਾਂ ਉਹ ਕੌਲੀ 'ਚ ਪਈ ਆ, ਢੱਕੀ ਪਈ ਆ। ਹਾਂ ਹਾਂ, ਡੱਬੂ ਤਾਂ ਮੈਂ ਧੋਤਾ। ਮੈਂ ਇਹਦੇ ਲੱਡੂ ਵੱਟ ਦਈਏ ਛੋਟੇ ਛੋਟੇ ਤਾਂ ਕਿ ਸਾਰਿਆਂ ਨੂੰ ਆ ਜਾਣ।
ਪਲੇਟ ਗਿਰ ਗਈ ਡਰ ਕੇ ਬਸ ਨਹੀਂ। ਉਹ ਪਈ ਆ ਪਲੇਟ।
ਅਬੂ ਨੇ ਭਾਂਡੇ ਦੇ ਭਾਂਡੇ ਭਾਂਡੇ ਭੰਨ ਕੇ ਫਿਰ ਆਪੇ ਰੋਣ ਲੱਗ ਗਿਆ ਬੁੱਲ ਕੱਢ ਕੇ।
ਆਪੇ ਰੋਣ ਲੱਗ ਗਿਆ।
ਮੜਾ ਜਿਹਾ ਮੈਂ ਝਿੜਕਤਾ।
ਰਸਤਾ ਝਿੜਕਿਆ ਮਹਾ।
ਝਿੜਕੇ ਤੇ ਥੋੜੀ ਡਰਦਾ ਹੈ।
ਆਓ ਪਈ ਆ ਪਲੇਟ, ਉਹ ਦੇਖੀ ਲੱਡੂ ਖਾ ਲੈ, ਲੱਡੂ ਉਹਦੇ, ਲੱਡੂ ਖਾ ਲੈ, ਉਹਦੇ ਲੱਡੂ ਪਏ।
ਆ ਦੇਖੋ, ਇਹੋ ਜਿਹੇ ਗੋਲ ਗੋਲ ਬਣ ਰਹੇ ਆ ਮੇਰੇ ਲੱਡੂ।
ਐ ਮੇਰੇ ਲੱਡੂ ਗੋਲ ਗੋਲ।
ਗੋਲ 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 ਲੱਡੂ। ਮੱਲਾ ਤਾਂ ਉਹ ਵੀ ਖੰਡ ਪੈ ਜਾਂਦੀ, ਉਹ ਵੀ ਦੇਸੀ ਖੰਡ ਪੈ ਜਾਂਦੀ।
ਮਿੱਠਾ ਤੇਜ਼ ਹੋ ਜਾਊਗਾ।
ਹਾਂ,
ਹੋਰ।
ਕੀ ਹੈ, ਕੀ ਹੈ? ਅੱਛਾ ਬੋਲੀ। ਇਹ ਤਾਂ ਮੂੰਹ ਨਹੀਂ ਲਾਂਦਾ ਬੋਲੀ ਨੂੰ। ਬੋਲੀ ਬੋਲੀ ਹੋਈ ਪਈ ਅੱਜ ਸਾਡੇ ਘਰ, ਸਾਰੇ ਬੋਲੇ ਹੁੰਦੇ।
ਬੋਲੀ
ਕੱਲ ਮੈਂ ਜਦ ਮੈਂ ਜੁਬੀ ਲੈਣ ਗਈਆਂ, ਕਹਿੰਦੀ ਮੈਡਮ ਨੇ ਨਾ ਤਾਂ ਗੋਡੀ ਹੱਥ ਲਾਏ, ਨਾਲ ਵਧਾਈਆਂ ਦਈਆਂ।
ਮੈਂ
ਮੈਨੂੰ ਆਖਿਆ ਕਾਹਦੀ ਵਧਾਈਆਂ ਦੇ ਰਹੀ ਹੈ? ਕਹਿੰਦੀ ਕੱਟੀ ਦੀਆਂ।
ਹੋਰ ਵਲੌਗ ਦੇਖਿਆ ਤੀ।
ਮੈਨੂੰ ਬੋਲੀ ਦੇ ਦਿਓ
ਹਾਂ, ਬੋਲੀ ਨਾ ਦਵਾਂਗੇ।
ਕਹਿੰਦੀ ਮੈਨੂੰ ਦੋ ਬੋਲੀ
ਦੁੱਧ ਥੋੜਾ ਜਿਹਾ ਜ਼ਿਆਦਾ ਹੋ ਜਾਏ, ਦੁੱਧ ਨਹੀਂ ਹਜੇ ਨਾ ਮੈਂ ਇੰਨਾ ਦੇ ਰਹੀ ਹੈਗੀ। ਫਿਰ ਦੋ ਤਿੰਨ ਜਣਿਆਂ ਦਾ ਉਹ ਹੁੰਦਾ, ਦੋ ਤਿੰਨ ਜਣੇ ਖਾਂਦੇ ਆ।
ਕਹਿੰਦੀ ਬੋਲੀ ਦਿਓ ਮੈਨੂੰ ਕਹਿੰਦੀ।
ਨਾ, ਦਵਾਂਗੇ, ਮੇਰੇ ਯਾਦ ਹੈ।
ਫਿਰ ਕੱਲ ਨੂੰ ਬੋਲੀ ਹੋਊਗੀ, ਫਿਰ ਕਦ ਹੋਊਗੀ?
ਨਾ
ਨਾ, ਕੱਲ ਸ਼ਾਮ ਨੂੰ, ਕੱਲ ਨੂੰ ਸਵੇਰੇ ਦੁੱਧ ਦੁੱਧ ਦੁੱਧ।
ਨਹੀਂ, ਮੈਂ ਅੱਗੇ ਬੈਠੂ, ਅੱਗੇ ਬੈਠੂ।
ਲਓ ਜੀ, ਇੱਕ ਪਲੇਟ ਲੱਡੂ ਦੀ ਸਾਰੇ ਟੱਬਰ ਲੈ ਕੇ ਆ
ਸਾਰਾ ਟੱਬਰ ਖਾਊ।
ਕੱਦੇ ਮੰਗ ਰਹੇ ਆ, ਕੱਦੇ ਫਰਿੱਜ 'ਚ ਧਰੇ ਹੋਏ ਵੀ ਨਹੀਂ। ਵੀਡੀਓ ਇੱਕ ਇਹਦੇ ਚਾਚੇ ਨੂੰ, ਸਾਰਿਆਂ ਨੂੰ ਵੀ ਇਕੱਠੇ ਹੋ ਲੈਣ ਤੋਂ ਪਹਿਲਾਂ ਇਹ ਕੱਦੇ ਫਰਿੱਜ ਵੱਲ ਦੇਖੇ ਨੇ।
ਦੋ ਜਣੇ ਨੂੰ ਕਾਹਲੀ ਠੀਕ ਹੈ ਇਹਨੂੰ ਦੋਨੇ ਜਣੇ ਨੇ।
ਫਰਿੱਜ ਖੋਲੀਏ ਤਾਂ ਫਰਿੱਜ ਹੀ ਖੋਲੀ ਖੜਾ।
ਉਹਨੂੰ ਲੱਡੂ ਨਹੀਂ ਮਿਲਿਆ, ਫਿਰ ਮੇਰੇ ਖਜੂਰਾਂ ਹੀ ਖਾ
ਮੈਂ ਤਾਂ
ਖਾਂਦੇ ਤਾਂ ਸਾਰੇ ਹੀ ਨੇ, ਫੇਵਰਟ ਤਾਂ ਸਾਰਿਆਂ ਦੇ ਨੇ, ਸਾਰਿਆਂ ਨੂੰ ਪਸੰਦ ਨੇ। ਜਦ ਚੀਜ਼ ਮਠਿਆਈ ਬਣ ਜਾਂਦੀ ਹੈ, ਫਿਰ ਨਿਗਾਹ ਉੱਧਰ ਹੀ ਰਹਿੰਦੀ ਹੈ ਵੀ ਕਦ ਖਾਣ ਨੂੰ ਮਿਲੂਗੀ, ਕਦ ਮਿਲੂਗੀ ਖਾਣ ਨੂੰ। ਲਓ ਇੱਕ ਇੱਕ ਲੈ ਲਓ, ਖਾ ਕੇ ਦੱਸੋ।
ਖੜ ਜਾ।
ਓਏ ਖੜ ਜਾ, ਖਾ ਕੇ ਦੱਸੋ। ਲੈ ਤੂੰ ਹੀ ਚੱਕ ਲੈ, ਖਾ ਕੇ ਦੱਸੋ ਵੀ ਬਣੇ ਸਵਾਦ ਬਣੇ ਨੇ। ਤੂੰ ਵੀ ਪਹਿਲਾਂ ਖਾ ਕੇ ਦੱਸੀ, ਚਾਹੇ ਕੱਲ੍ਹ ਨੂੰ ਖਾ ਲਈ, ਪਰ ਖਾ ਕੇ ਦੱਸੀ।
ਆਬੂ ਚੱਕ ਲਾ।
ਬਹੁਤ ਵਧੀਆ।
ਲੈ ਬੀਬੀ, ਹਜੇ ਖਾਇਆ ਵੀ।
ਬਹੁਤ ਵਧੀਆ ਬਣੇ ਨੇ।
ਨਾ, ਖਾ ਕੇ ਦੱਸੋ, ਵਧੀਆ ਸਾਰੇ ਵਧੀਆ।
ਐਨ ਵਧੀਆ ਨੇ ਪੂਰੇ।
ਪੂਰੇ ਵਧੀਆ ਨੇ ਬਈ। ਵਧੀਆ, ਤੁਹਾਨੂੰ ਵਧੀਆ ਲੱਗਿਆ? ਐਨ ਪਸੰਦ ਆ ਗਏ ਬਈ ਸਾਰਿਆਂ ਨੂੰ।
ਹਾਂ, ਵਧੀਆ ਨੇ।
ਵਧੀਆ ਨੇ।
ਅਬੂ ਦਾ ਵੀ
ਆ ਮੈਂ ਵੀ ਦੇਖਣਾ ਖਾ ਕੇ। ਲੈ ਬਾਬੂ ਦਾ ਵੀ ਲੈ ਲੈ ਇੱਕ, ਉਹਦਾ ਵੀ ਲੈ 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 ਹਰਜਿੰਦਰ ਦਾ।
ਗੁਰਦੁਆਰੇ ਚ ਮਿਲਦਾ ਅਬੂ।
ਮੈਨੂੰ ਬਿਲਕੁਲ ਵੀ ਪਸੰਦ ਬਹੁਤ ਆਇਆ।
ਐ ਵਧੀਆ ਬਣ ਗਏ।
ਮੁੱਲ ਵਰਗੀ ਹੈ, ਮੁੱਲ ਵਰਗੀ।
ਲੋ ਜੀ ਲੱਡੂ ਇੱਕ ਠੀਕ ਹੈ, ਹੋ ਗਿਆ। ਹਰਜਿੰਦਰ ਦਾ ਲੈ ਲਿਆ ਇੱਕ, ਆਊ ਦਾ। ਠੀਕ ਹੈ, ਠੀਕ ਹੈ।
ਉਹ ਕੀ ਕਰ ਰਿਹਾ ਦੇਖੋ।
ਲਾਬੂ ਨਹੀਂ ਖਾਂਦਾ। ਲਓ ਜੀ, ਬਸ ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਹੁਣ ਸ਼ਾਮ ਨੂੰ ਰੋਟੀ ਪਾਣੀ ਤੋਂ ਬਾਅਦ ਸਾਰਿਆਂ ਨੇ ਮਿੱਠਾ ਖਾ ਲਿਆ। ਹੁਣ ਅੱਗੇ ਅੱਗੇ ਤਿਉਹਾਰ ਆ ਰਹੇ ਆ ਹਨਾ, ਤੁਹਾਨੂੰ ਮਠਿਆਈਆਂ ਅੱਡ ਅੱਡ ਭਾਂਤ ਭਾਂਤ ਦੀਆਂ ਬਣਾ ਬਣਾ ਕੇ ਦੱਸਾਂਗੇ।
ਰਸਮਲਾਈ ਬਣਾਵਾਂਗੇ, ਰਸਮਲਾਈ।
ਰਸਮਲਾਈ, ਦੁੱਧ ਖਾ ਪਨੀਰ ਦੀ।
ਮੈਂ ਸੂਗੀ ਹੁਣ ਰੱਖ ਲਾਂਗੇ।
ਮੈਂ ਸੁਸੀ ਹੋ ਗਈ ਹੁਣ ਸਾਡੀ, ਹੁਣ ਸਾਡੀ।
ਦੁੱਧ ਲਾਉਣ ਤੋਂ ਪਹਿਲਾਂ ਰਸਮਲਾਈ ਬਣਾ ਲਾਂਗੇ।
ਤੇ ਹਾਂ, ਦੁੱਧ ਲਾਉਣ ਤੋਂ ਪਹਿਲਾਂ ਜਿਹੜੀ ਰੈਸਪੀ ਆਊਗੀ, ਬਸ ਦੁੱਧ ਲਾਉਣ ਤੋਂ ਪਹਿਲਾਂ ਪਹਿਲਾਂ ਰੈਸਪੀ ਬਣਾ ਲਈਏ, ਫਿਰ ਉਸ ਤੋਂ ਬਾਅਦ ਕੋਈ ਰੈਸਪੀ ਨਹੀਂ ਬਣਦੀ।
ਰਸਮਲਾਈ।
ਰਸਮਲਾਈ ਬਣਾ ਲਈਏ।
ਰਸਮਲਾਈ ਜਾਂ ਰਬੜੀ।
ਇੱਕ ਮੈਂ ਮਿਲਕ ਕੇਕ ਕਹਿ ਰਹੀ ਸੀ ਅੱਜ।
ਹਾਂ, ਇੱਕ ਇੱਕ ਬਣਾ ਲਾਂਗੇ।
ਵੀ ਉਹ ਉਹ ਵੀ ਬਣ ਜਾਂਦੀ ਹੈ ਨਾ, ਮਿਲਕ ਕੇਕ ਵੀ। ਮੈਂ ਮਿਲਕ ਕੇਕ ਵੀ ਬਣਾਉਂਗੀ, ਇੱਕ ਰਸਮਲਾਈ, ਦੋ ਚੀਜ਼ਾਂ ਬਣਾਵਾਂਗੇ। ਚਲੋ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਮਿਲਾਂਗੇ ਤੁਹਾਨੂੰ ਅਗਲੀ ਵਧੀਆ।